ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਸ਼ਹੀਦ ਗੰਜ ਸਾਹਿਬ ਭਾਈ ਬਚਿੱਤਰ ਸਿੰਘ ਜੀ, kotlanihangkhaaitihaasakkila, Ropar. ਇਹ ਗੁਰਦੁਆਰਾ ਸਾਹਿਬ ਭਾਈ ਬਚਿੱਤਰ ਸਿੰਘ ਜੀ ਦਾ ਸ਼ਹੀਦੀ ਸਥਾਨ ਹੈ ਜੀ। ਇਸ ਸਥਾਨ 'ਤੇ ਭਾਈ ਬਚਿੱਤਰ ਸਿੰਘ ਜੀ ਦਾ ਸੰਸਕਾਰ ਕੀਤਾ ਗਿਆ ਸੀਗਾ ਜੀ। ਅਤੇ ਇਹ ਸਥਾਨ ਜੀ ਪੰਜ ਪਾਤਸ਼ਾਹੀਆਂ ਦਾ ਚਰਨ ਛੋਹ ਸਥਾਨ ਹੈ ਜੀ। ਇਹ ਪਵਿੱਤਰ ਖੂਹ, ਇਸ ਖੂਹ ਦੇ ਉੱਤੇ ਪੰਜ ਪਾਤਸ਼ਾਹੀਆਂ ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ਼ਨਾਨ ਕੀਤਾ ਹੈ ਜੀ। ਇਹ ਉਹ ਪਵਿੱਤਰ ਖੂਹ ਹੈ। ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੀ, ਇਹ ਭਾਈ ਬਚਿੱਤਰ ਸਿੰਘ ਤੇ ਉਸ ਹਾਥੀ ਦਾ ਬੁੱਤ ਬਣਾਇਆ ਹੋਇਆ ਹੈ। ਭਾਈ ਬਚਿੱਤਰ ਸਿੰਘ ਜੀ ਜਿਹਨੇ ਨਾਗਣੀ ਦੇ ਨਾਲ ਉਸ ਹਾਥੀ ਦਾ ਮੁਕਾਬਲਾ ਕੀਤਾ ਸੀਗਾ। ਸੰਗਤ ਜੀ, ਪਹਿਲੀ ਵਾਰ ਇਸ ਸਥਾਨ 'ਤੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਤੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਨ ਤੋਂ ਬਾਅਦ ਇਸ ਸਥਾਨ 'ਤੇ ਆਏ ਸੀਗੇ ਅਤੇ ਇਸ ਪਵਿੱਤਰ ਖੂਹ ਦੇ ਉੱਤੇ ਇਸ਼ਨਾਨ ਕੀਤਾ ਸੀਗਾ। ਉਸ ਤੋਂ ਬਾਅਦ ਸੱਤਵੇਂ ਪਾਤਸ਼ਾਹ ਹਰ ਰਾਏ ਜੀ ਅਤੇ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਵੀ ਇਸ ਸਥਾਨ 'ਤੇ ਆਏ। ਸੰਗਤ ਜੀ, ਚੌਥੀ ਵਾਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਦਿੱਲੀ ਵਿਖੇ ਸੀਸ ਦੇਣ ਗਏ ਤਾਂ ਉਹ ਵੀ ਇਸ ਸਥਾਨ 'ਤੇ ਰੁਕੇ ਸਨ ਅਤੇ ਖੂਹ ਦੇ ਉੱਤੇ ਇਸ਼ਨਾਨ ਕੀਤਾ ਸੀ। ਸੰਗਤ ਜੀ, ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਭਾਈ ਬਚਿੱਤਰ ਸਿੰਘ ਜੀ ਦੇ ਸ਼ਸਤਰ, ਜੋ ਕਿ ਇਸ ਗੁਰਦੁਆਰਾ ਸਾਹਿਬ ਵਿਖੇ ਖੁੱਲ੍ਹੇ ਦਰਸ਼ਨਾਂ ਲਈ ਰੱਖੇ ਗਏ ਹਨ। ਸੰਗਤ ਜੀ, ਪੰਜਵੀਂ ਵਾਰ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ 'ਤੇ ਆਏ। ਦੱਸਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿੰਨ ਵਾਰ ਇਸ ਸਥਾਨ 'ਤੇ ਆਏ ਸਨ। ਸੰਗਤ ਜੀ, ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭੰਗਾਣੀ ਦੇ ਯੁੱਧ ਸਮੇਂ ਇਸ ਸਥਾਨ 'ਤੇ ਆਏ। ਦੂਜੀ ਵਾਰ ਬੀਬੀ ਮੁਮਤਾਜ਼ ਜੀ ਦੇ ਭਰਾ ਦੀ ਮੰਗਣੀ 'ਤੇ ਆਏ ਸਨ ਅਤੇ ਤੀਜੀ ਵਾਰ ਜਦੋਂ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੁੰਦੇ ਹਨ ਤਾਂ ਉਹਨਾਂ ਨੂੰ ਮਿਲਣ ਇਸ ਸਥਾਨ 'ਤੇ ਆਉਂਦੇ ਹਨ। ਸੰਗਤ ਜੀ, ਦਰਸ਼ਨ ਕਰੋ ਜੀ ਕਿਲ੍ਹੇ ਦੇ, ਜੋ ਕਿ ਉਸੇ ਸਮੇਂ ਦਾ ਹੀ ਕਿਲ੍ਹਾ ਹੈ ਜੀ। ਇਹ ਛੋਟੀਆਂ ਛੋਟੀਆਂ ਇੱਟਾਂ ਦੇ ਨਾਲ ਬਣਿਆ ਹੋਇਆ ਹੈ।
ਬਹੁਤ ਸੇਵਾ ਸੰਭਾਲ ਹੋ ਰਹੀ ਹੈ ਜੀ ਇਸ ਕਿਲ੍ਹੇ ਦੀ, ਇਸ ਸਥਾਨ ਦੀ ਅਤੇ ਇਸ ਇਤਿਹਾਸ ਦੀ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਦਰਸ਼ਨ ਕਰ ਰਹੀਆਂ ਹਨ ਅਤੇ ਇਤਿਹਾਸ ਤੋਂ ਜਾਣੂ ਹੋ ਰਹੀਆਂ ਹਨ। ਸੰਗਤ ਜੀ ਸੰਗਤ ਜੀ ਇਹ ਅਸਥਾਨ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਤੋਂ ਥੋੜ੍ਹੀ ਹੀ ਦੂਰੀ 'ਤੇ ਹੈ। ਜਦੋਂ ਵੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਆਓ ਤਾਂ ਇਸ ਸਥਾਨ ਦੇ ਵੀ ਦਰਸ਼ਨ ਜ਼ਰੂਰ ਕਰਕੇ ਜਾਇਆ ਕਰੋ, ਤਾਂ ਜੋ ਇਤਿਹਾਸ ਦਾ ਪਤਾ ਲੱਗ ਸਕੇ। ਸੰਗਤ ਜੀ, ਇਹ ਘਰ ਬੀਬੀ ਮੁਮਤਾਜ ਜੀ ਦਾ ਹੈ ਜੀ। ਜਦੋਂ ਭਾਈ ਬਚਿੱਤਰ ਸਿੰਘ ਜੀ ਜੰਗ ਦੇ ਵਿੱਚ ਜ਼ਖਮੀ ਹਾਲਤ ਵਿੱਚ ਇਸ ਘਰ ਦੇ ਵਿੱਚ ਆਉਂਦੇ ਹਨ ਤਾਂ ਬੀਬੀ ਮੁਮਤਾਜ਼ ਉਹਨਾਂ ਦੀ ਤਨ ਮਨ ਧਨ ਦੇ ਨਾਲ ਸੇਵਾ ਕਰਦੀ ਹੈ ਜੀ। ਤੁਸੀਂ ਦੇਖ ਸਕਦੇ ਹੋ ਛੱਤਾਂ, ਇੱਟਾਂ ਜੋ ਵੀ ਉਸੇ ਸਮੇਂ ਦੀਆਂ ਹੀ ਹਨ। ਬਾਕੀ ਇਤਿਹਾਸ ਬਾਬਾ ਬਲਦੇਵ ਸਿੰਘ ਜੀ ਤੋਂ ਜਾਣਦੇ ਹਾਂ, ਜੋ ਕਿ ਇਸ ਸਮੇਂ ਇੱਥੇ ਸੇਵਾ ਕਰਦੇ ਹਨ।
ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਸ ਕਿਲੇ ਦੇ ਵਿੱਚ ਪੰਜ ਪਾਤਸ਼ਾਹੀ ਆ ਕੇ ਗਈਆਂ, ਇਤਿਹਾਸਕਾਰ ਦੱਸਦਾ, ਇਤਿਹਾਸ ਖੋਲੋ। ਭਾਈ ਕਾਹਨ ਸਿੰਘ ਨਾਭਾ ਮਹਾਨ ਪੁਰਸ਼ ਗ੍ਰੰਥ ਯਾਦ ਰੱਖਿਓ, ਕਿਉਂ ਵੀਡੀਓ ਬਣਦੀਆਂ ਨੇ ਚ ਐਡ ਹੋ ਜਾਂਦਾ। ਪਹਿਲੀ ਵਾਰੀ ਛੇਵੇਂ ਪਾਤਸ਼ਾਹ ਇਸ ਕਿਲੇ ਚ ਆਇਆ। ਇਸ ਹਵੇਲੀ ਚ ਪਹਿਲੀ ਵਾਰੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਕਿਲੇ ਤੋਂ ਬਵੰਜਾ ਰਾਜੇ ਰਿਹਾਅ ਕਰਾ ਕੇ ਇੱਥੇ ਰਾਤ ਕੱਢਦਿਆਂ ਸ਼ਮਸ ਖਾਨ ਰਾਜਾ ਸੀ। ਇਸ ਰਾਜੇ ਦੇ ਘਰ ਔਲਾਦ ਨਹੀਂ ਸੀ ਹੁੰਦੀ ਸ਼ਮਸ ਖਾਨ ਦੇ। ਜਦੋਂ ਔਲਾਦ ਨਾ ਹੋਵੇ ਬੰਦਾ ਜਾਂਦਾ ਬਹੁਤ ਆ, ਦੂਰ ਦੂਰ ਤੱਕ ਜਾਂਦਾ, ਔਲਾਦ ਨਾ ਪੈਦਾ ਹੋਈ। ਛੇਵੇਂ ਪਾਤਸ਼ਾਹ ਸੰਗਤ ਜੀ ਇਹਨਾਂ ਨਾਲ ਘੇਰੇ ਮੂਹਰੋਂ ਜਾ ਕੇ ਬਾਈ ਧਾਰ ਦੇ ਰਾਜਾ ਸੀ ਇਹ ਪਹਾੜੀਏ ਆ ਰਾਹ ਜਾਂਦਾ ਇਹਨਾਂ ਦਾ। ਮੂਹਰੇ ਜਾ ਕੇ ਪਰਵਾਨਾ ਰੋਕ ਲਏ, ਮਹਾਰਾਜ ਆਓ ਸੇਵਾ ਕਰੀਏ। ਇੱਥੇ ਮਹਾਰਾਣਾ ਭਾਵਨਾ ਦੇਖੀ ਆ ਗਏ। ਇਸ ਹਵੇਲੀ ਕਿਲੇ 'ਚ ਸੇਵਾ ਕੀਤੀ ਬਵੰਜਾ ਰਾਜੇ ਤੇ ਨਾਲੇ ਛੇਵੇਂ ਪਾਤਸ਼ਾਹ ਦੀ। ਅੰਮ੍ਰਿਤ ਵੇਲੇ ਉੱਠੇ ਛੇਵੇਂ ਪਾਤਸ਼ਾਹ, ਪਰਿਵਾਰ ਕਹਿੰਦਾ ਮਹਾਰਾਜ ਵੀ ਚੁਰਾਸੀ ਪਿੰਡਾਂ ਦਾ ਮਾਲਕ ਸੀ, ਪਰ ਮੇਰੇ ਘਰ ਔਲਾਦ ਨਹੀਂ, ਪੈਸਾ ਬਹੁਤ ਆ, ਪਰ ਮਹਾਰਾਜ ਮੇਰੀ ਵਿਰਾਸਤ ਸਾਂਭਣ ਵਾਲਾ ਕੋਈ ਨਹੀਂ, ਤੁਸੀਂ ਕਿਰਪਾ ਕਰ ਦਿਓ। ਇਹਨਾਂ ਦਾ ਸੇਵਾ ਤਿੰਨ ਤਰ੍ਹਾਂ ਦੀ ਹੁੰਦੀ ਹੈ ਸੰਗਤ ਜੀ, ਇੱਕ ਤਨ ਕਰਕੇ, ਇੱਕ ਮਨ ਕਰਕੇ, ਇੱਕ ਧਨ ਕਰਕੇ।
ਧੰਨ ਕਰਕੇ।
ਸਮਝ ਗਏ? ਤਿੰਨ ਤਰ੍ਹਾਂ ਦੀ ਸੇਵਾ ਇਹਨਾਂ ਨੇ ਤਿੰਨੇ ਤਰ੍ਹਾਂ ਕੀਤੀ। ਤਨ ਦਿੱਤਾ ਬੀਬੀ ਮੁਮਤਾਜ ਨੇ ਸਰੀਰ ਕਰਕੇ ਕਿ ਸਾਡਾ ਧੀ ਜਵਾਈ ਪਿਆ, ਤਨ ਦਿੱਤਾ, ਮਨ ਅੰਦਰ ਚੱਲਦਾ, ਧਨ ਵੀ ਉਹਨਾਂ ਨਾਲ ਮਹਾਰਾਜ ਨੂੰ ਦੇ ਦਿੱਤਾ। ਮਹਾਰਾਜ ਪਰ ਔਲਾਦ ਨਹੀਂ ਆਉਂਦੀ। ਮਹਾਰਾਜ ਕਹਿੰਦੇ ਸ਼ਮਸ ਖਾਨ ਮਹਾਰਾਜ ਕਹਿੰਦੇ ਸ਼ਮਸ ਖਾਨ ਤੈਨੂੰ ਬਚਨ ਕਰਦਿਆਂ ਤੇਰੇ ਦੋ ਬੱਚੇ ਹੋਣਗੇ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਰ ਇੱਕ ਸ਼ਰਤ ਹੈ, ਚਾਲੀ ਦਿਨ ਦਾ ਬੱਚਾ ਜਦੋਂ ਹੋ ਜਾਵੇ ਕੀਰਤਪੁਰ ਲੈ ਕੇ ਆਉਣਾ, ਸਗਨ ਨਾ ਕਰੀ। ਕਈ ਬੱਚਿਆਂ ਦਾ ਸਗਨ ਕਰਦੇ ਆ ਚਾਲੀ ਦਿਨ ਤੋਂ ਪਹਿਲਾਂ ਹੀ, ਸਗਨ ਨਾ ਕਰੀ, ਚਾਲੀ ਦਿਨ ਦੇ ਬੱਚੇ ਨੂੰ ਕੀਰਤਪੁਰ ਲਿਆਉਣਾ। ਬੱਚੇ ਦਾ ਸੰਗਤ ਜੀ ਇੱਥੇ ਬਚਨ ਕਰਕੇ ਕੀਰਤਪੁਰ ਚਲ ਗਏ। ਇਹਨਾਂ ਦੇ ਘਰ ਬੱਚੇ ਨੇ ਜਨਮ ਲਿਆ, ਚਾਲੀ ਦਿਨ ਦਾ ਹੋਇਆ, ਕੀਰਤਪੁਰ ਲੈ ਗਏ। ਮਹਾਰਾਜ ਦੇ ਚਰਨਾਂ 'ਚ ਲੰਮਾ ਪਾਤਾ ਲਟਾਤਾ ਮਹਾਰਾਣਾ ਸ੍ਰੀ ਸਾਹਿਬ, ਨੀਲੇ ਰੰਗ ਦਾ ਚੋਲਾ ਪਵਾਤਾ, ਇਹਨੂੰ ਨਿਹੰਗ ਸਜਾਤਾ, ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਇਹਨੂੰ ਨਿਹੰਗ ਸਜਾਤਾ। ਮਹਾਰਾਜ ਨੂੰ ਬੱਚਾ ਚੰਗਾ ਲੱਗਿਆ, ਚੱਕਿਆ ਗੋਦ 'ਚ ਲੈ ਲਿਆ। ਪਿੰਡ ਦਾ ਨਾਮ ਸੀ ਸੰਗਤ ਜੀ ਕੋਟ ਪਠਾਣਾ, ਪਿਆਰ ਦੇ ਨਾਲ ਮਾਨਾ ਰੱਖਤਾ ਕੋਟਲਾ ਨਿਹੰਗ ਖਾਨ, ਐਡਰੈਸ ਬਣਾਤਾ, ਕਿਉਂਕਿ ਨਿਹੰਗ ਗੁਰੂ ਦੀਆਂ ਲਾਡਲੀਆਂ ਫੌਜਾਂ ਖਾਨ ਨਾਲ ਲਾ ਕੇ ਮਹਾਰਾਣਾ ਪਿੰਡ ਦਾ ਨਾਂ ਕੋਟਲਾ ਰੱਖਤਾ। ਪਿੰਡ ਦਾ ਨਾਂ ਤੇ ਬੱਚੇ ਦਾ ਨਾਂ ਗੁਰੂ ਛੇਵੇਂ ਪਾਤਸ਼ਾਹ ਨਾਲ ਰੱਖਿਆ ਹੋਇਆ। ਚਾਰ ਵਾਰੀ ਗੁਰੂ ਗੋਬਿੰਦ ਸਿੰਘ ਆ ਗਏ, ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਕਿਲੇ 'ਚ ਚਾਰ ਵਾਰੀ ਆ ਗਏ। ਕਦੋਂ ਆਏ, ਕਿਸ ਸਮੇਂ 'ਚ ਆਏ? ਸੰਗਤ ਜੀ ਚੌਦਾਂ ਜੰਗਾਂ ਜਿੱਤੀਆਂ ਮਹਾਰਾਣਾ, ਹਾਰ ਨਾ ਹੋਈ, ਜਿੱਤ ਪ੍ਰਾਪਤ ਕੀਤੀ। ਚੌਦਾਂ ਜੰਗਾਂ 'ਚ ਸਫਲਤਾ ਪ੍ਰਾਪਤ ਕੀਤੀ। ਪਹਿਲੀ ਜੰਗ ਭਗਾਣੀ ਦਾ ਯੁੱਧ, ਭੱਠੇ ਤੇ ਆਏ, ਉਦੋਂ ਪਿੰਡ ਕੋਟਲਾ ਸੀ। ਦਸਵੇਂ ਪਾਤਸ਼ਾਹ ਕੋਟਲੇ ਪਿੰਡ ਚ ਆਉਂਦੇ ਆ। ਜਦੋਂ ਕੋਟਲੇ ਪਿੰਡ 'ਚ ਦਸਵੇਂ ਪਾਤਸ਼ਾਹ ਭੱਠੇ ਤੇ ਆਏ, ਕਹਿੰਦੇ ਆਰਾਮ ਕਰਨਾ, ਘੰਟੇ ਦੋ ਘੰਟੇ ਅਸੀਂ ਚੱਲ ਜਾਣਾ। ਉੱਥੇ ਸੀ ਮਜ਼ਦੂਰ ਇਹਨਾਂ ਦੀ, ਉਹਨਾਂ ਨੂੰ ਪਤਾ ਨਹੀਂ ਸੀ। ਉਹ ਕਹਿੰਦੇ ਤੁਸੀਂ ਭੱਠੇ ਤੇ ਚੜ੍ਹ ਜਾਓ, ਮਹਾਰਾਜ ਨੂੰ ਕਹਿੰਦੇ ਮਖੌਲ ਕਰਤਾ, ਆਖੋ ਸਤਨਾਮ। ਜਦੋਂ ਟੀਚਰ ਕੀਤੀ ਮਹਾਰਾਜ ਘੋੜੇ ਤੇ ਸਵਾਰ ਅੱਡੀ ਮਾਰੀ, ਘੋੜਾ ਹੁਣ ਭੱਠੇ ਤੇ ਚੜ੍ਹਨ ਲੱਗਾ, ਉਹਦੇ ਪੌੜ ਲੱਗੇ ਹੋਏ ਆ ਨਾ, ਭੱਠਾ ਠੰਡਾ ਹੋ ਗਿਆ, ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਹੁਣ ਮਜ਼ਦੂਰ ਡਰ ਗਏ ਵੀ ਭੱਠਾ ਠੰਡਾ ਹੋ ਗਿਆ, ਹੋ ਕੀ ਗਿਆ ਇਹ? ਜਦੋਂ ਮਜ਼ਦੂਰ ਡਰੇ, ਫਿਰ ਇੱਕ ਨਾ ਇੱਥੇ ਮਜ਼ਦੂਰ ਦੱਸਣ ਆਉਂਦਾ ਇੱਥੇ ਨਿਹੰਗ ਖਾਨ ਦਾ ਭੱਠਾ। ਸੰਗਤ ਹੀ ਆਖੋ ਸਤਨਾਮ ਸ੍ਰੀ।
ਵਾਹਿਗੁਰੂ।
ਹੁਣ ਭੱਠੇ ਦੀ ਖਬਰ ਲੈ ਕੇ ਮਜ਼ਦੂਰ ਆਂਦਾ ਕਿ ਮਹਾਰਾਜ ਨਿਹੰਗ ਖਾਨ ਨੂੰ ਕਹਿੰਦਾ ਕਿ ਜਾ ਕੇ ਦੇਖੋ ਮਾਲਕੋ ਭੱਠਾ ਠੰਡਾ ਹੋ ਗਿਆ। ਜਦੋਂ ਨਿਹੰਗ ਖਾਨ ਨੰਗੇ ਪੈਰੀ ਗਿਆ, ਭੱਠਾ ਠੰਡਾ ਤੇ ਮਹਾਰਾਜ ਘੋੜੇ ਤੇ ਸਵਾਰ ਚਰਨੀ ਪੈ ਗਿਆ। ਆ ਦੇਖੋ ਹੁਣ ਇਹ ਚਰਨੀ ਪੈ ਗਿਆ ਜਾ ਕੇ ਨਿਹੰਗ ਖਾਨ ਇੱਥੋਂ ਜਾ ਕੇ ਭੱਠੇ ਤੇ ਜਦੋਂ ਠੰਡਾ ਹੋਇਆ, ਨਿਹੰਗ ਖਾਨ ਆਪਣੇ ਸੰਗਤੀ ਨਾਲ ਲੈ ਕੇ ਇੱਥੇ ਆਇਆ। ਪਹਿਲੀ ਵਾਰੀ ਭੱਠਾ ਠੰਡਾ ਕਰਕੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਆਏ। ਦੂਜੀ ਵਾਰੀ ਬੀਬੀ ਮੁਮਤਾਜ਼ ਦਾ ਭਾਈ ਆਲਮ ਖਾਨ ਤਕੜਾ ਹੋਇਆ, ਮੰਗਣੀ ਤੇ ਆਏ, ਸ਼ਾਦੀ ਤੇ ਸਣੇ ਪਰਿਵਾਰ ਆਇਆ, ਆਖੋ ਸਤਨਾਮ ਸ੍ਰੀ। ਸਣੇ ਪਰਿਵਾਰ ਸ਼ਾਦੀ ਤੇ ਤੀਜੀ ਵਾਰ, ਚੌਥੀ ਵਾਰੀ ਮਾਰਨਾ ਛੇ ਪੋਹ ਨੂੰ ਅਨੰਦਪੁਰ ਸਾਹਿਬ ਛੱਡਿਆ, ਛੇ ਪੋਹ ਨੂੰ ਅਨੰਦਪੁਰ ਸਾਹਿਬ ਛੱਡਿਆ। ਆਂਦੇ ਹੋਏ ਮਹਾਰਾਜ ਜਦੇ ਸਰਸਾ ਟੱਪਦਿਆ ਤਿੰਨ ਹਿੱਸਿਆਂ 'ਚ ਪਰਿਵਾਰ ਵੰਡਿਆ ਗਿਆ, ਖੇਰੂ ਖੇਰੂ ਹੋ ਗਿਆ ਸੀ।
ਜਦੋਂ ਸਰਸਾ ਟੱਪਦੇ ਆ, ਛੋਟੇ ਸਾਹਿਬਜ਼ਾਦੇ ਗੰਗੂ ਬਾਹਮਣ ਆਪਣੇ ਪਿੰਡ ਸਹੇੜੀ ਮੋਰਿੰਡੇ ਨੂੰ ਲੈ ਜਾਂਦਾ। ਜਿਹੜੇ ਗੁਰੂ ਕੇ ਮਹਿਲ ਸੀਗੇ ਸੰਗਤ ਜੀ, ਉਹ ਭਾਈ ਮਨੀ ਸਿੰਘ ਜੀ ਨੂੰ ਦੇ ਨਾਲ ਦਿੱਲੀ ਨੂੰ ਚੱਲ ਗਏ। ਵੱਡੇ ਸਾਹਿਬਜ਼ਾਦੇ ਅਜੀਤ ਸਿੰਘ, ਜੁਝਾਰ ਸਿੰਘ, ਬਾਬਾ ਜੀ ਬਚਿੱਤਰ ਸਿੰਘ, ਗੁਰੂ ਗੋਬਿੰਦ ਸਿੰਘ, ਜਿਹੜਾ ਇਹਨਾਂ ਦਾ ਕਾਫਲਾ ਸੀ, ਜਦੇ ਸਰਸਾ ਟੱਪਦੇ ਆ ਮਲਕਪੁਰ ਰੰਗੜਾ, ਇਹਨਾਂ ਨੂੰ ਘੇਰਾ ਪੈ ਗਿਆ, ਜੰਗ ਛਿੜ ਪਈ ਮਲਕਪੁਰ ਰੰਗੜਾ। ਜਦੋਂ ਜੰਗ ਛਿੜੀ, ਇਹਦੇ ਚ ਬਚਿੱਤਰ ਸਿੰਘ ਫੱਟੜ ਹੋ ਗਿਆ ਇੱਥੇ ਆ ਕੇ। ਤਾਂ ਜਦੋਂ ਫੱਟੜ ਹੋ ਗਿਆ, ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਗੱਭਰੂ ਵੱਡੇ ਸਾਹਿਬਜ਼ਾਦੇ ਘੋੜੇ ਤੇ ਬਿਠਾ ਕੇ, ਆਹ ਕਮਰਾ ਜਿੱਥੇ ਮਲਮ ਪੱਟੀ ਆ, ਦੇਖ ਲਓ ਹੁਣ ਧਿਆਨ ਨਾਲ, ਅੱਜ ਯਾਦ ਰੱਖਿਓ, ਛੱਤਾਂ ਤੇ ਮਾਰੋ ਜੀ, ਉਹੀ ਛੱਤਾਂ ਅੱਜ।
ਵਾਹਿਗੁਰੂ।
ਬਚਿੱਤਰ ਸਿੰਘ ਨੂੰ ਇੱਥੇ ਲਿਆ ਕੇ ਛੱਡ ਦਿੱਤਾ ਬੇਹੋਸ਼, ਕੋਈ ਪਤਾ ਨਹੀਂ ਕੋਮਾ ਚ ਗਿਆ। ਸੇਵਾ ਕਰਦੀ ਆ ਬੀਬੀ ਬੜੇ ਤਨ ਮਨ ਤਨ ਆ ਗਈ ਨਾ ਤਨ ਵਾਲੀ ਗੱਲ, ਹੁਣ ਤਨ ਵਾਲੀ ਗੱਲ ਆਈ ਸਰੀਰ ਦਿੱਤਾ ਜਾਣਾ। ਹੁਣ ਤਨ ਮਨ ਦੇ ਨਾਲ ਸੇਵਾ ਕਰਦੀ ਮਲਮ ਪੱਟੀ। ਹੁਣ ਗੁਰੂ ਗੋਬਿੰਦ ਸਿੰਘ ਜੀ ਗਾਹਾਂ ਤੋਂ ਮੁੜ ਕੇ ਇੱਥੇ ਆ ਕੇ ਗਏ। ਜਦੋਂ ਦੇਖਿਆ ਬੀਬਾ ਮੁਮਤਾਜ ਮਲਮ ਪੱਟੀ ਕਰੀ ਚੱਲੋ, ਜੇ ਤਾਂ ਮਤਲਬ ਮਲਮ ਪੱਟੀ ਕਰੀ ਠੀਕ ਹੋ ਗਿਆ, ਨਾ ਰਾਜੂ ਜੇ ਇਹ ਸਰੀਰ ਛੱਡ ਗਿਆ ਸੰਸਕਾਰ ਕਰ ਦਿਓ, ਕਹਿ ਕੇ ਗਿਆ ਮਹਾਰਾਜ। ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ, ਕਿਰਪਾਨ ਦੇ ਕੇ ਗਿਆ, ਕਟਾਰ ਜਿਹੜੀ ਭੱਠਾ ਸਾਹਿਬ ਪਈ ਆ, ਮਹਾਰਾਜ ਕਹਿੰਦੇ ਖਿਆਲ ਰੱਖਿਓ, ਮਲਮ ਪੱਟੀ ਨਾ ਛੱਡਿਓ, ਕਰੀ ਜਾਇਓ, ਠੀਕ ਹੋ ਗਿਆ ਪਿੱਛੇ ਆਜੂ, ਨਾਲ ਰਲ ਜੂ, ਜੇ ਸਰੀਰ ਛੱਡ ਜਾਵੇ ਸੰਸਕਾਰ ਕਰਿਓ, ਇਹਨੂੰ ਦੱਬਣਾ ਨਹੀਂ। ਪਰਿਵਾਰ ਨੂੰ ਸਮਝਾ ਕੇ ਹੱਥ ਚੋਂ ਕਿਰਪਾਨ, ਕਮਰ ਕੱਸੇ ਚੋਂ ਕਟਾਰ ਅੱਜ ਵੀ ਭੱਠਾ ਸਾਹਿਬ ਪਈ ਆ, ਜਿਹੜੀ ਇਸ ਕਿਲੇ 'ਚ ਦਿੱਤੀ ਸੀ ਉਹ ਅੱਜ ਵੀ ਭੱਠਾ ਸਾਹਿਬ ਪਈ ਆ, ਜਾ ਕੇ ਦੇਖ ਲਓ। ਅਸੀਂ ਉੱਥੇ ਦਰਸ਼ਨ ਕਰਦੇ ਹਾਂ। ਸੰਤਾਲੀ 'ਚ ਦੇਸ਼ ਦੀ ਵੰਡ ਹੋਈ ਸੀ, ਉਦੋਂ ਪਰਿਵਾਰ ਆਪਣੇ ਹੱਥੀਂ ਦੇ ਕੇ ਗਿਆ। ਕੋਈ ਸਮਾਂ ਨਹੀਂ ਹੋਇਆ ਪਰਿਵਾਰ ਨੂੰ ਗਏ ਨੂੰ, ਥੋੜਾ ਚਿਰ ਹੀ ਹੋਇਆ, ਇੱਕ ਦੋ ਪੀੜ੍ਹੀਆਂ ਹੋਈਆਂ ਹਜੇ ਤਾਂ। ਸੰਤਾਲੀ ਨੂੰ ਕਿੰਨਾ ਕੁ ਚਿਰ ਹੋਇਆ? ਥੋੜਾ ਚਿਰ ਹੀ ਹੋਇਆ। ਹੁਣੇ ਪਰਿਵਾਰ ਗਿਆ ਹੈ, ਕਿਰਪਾਨ ਤੇ ਕਟਾਰ ਦੇ ਦਰਸ਼ਨ ਅਸੀਂ ਉੱਥੇ ਕਰ ਸਕਦੇ ਹਾਂ। ਤੇ ਸੰਗਤੀ ਮਹਾਰਾਣਾ ਚਾਲੇ ਮਾਰਤੇ ਵੀ ਇਹਨੂੰ ਦੱਬਿਓ ਨਾ, ਸੰਸਕਾਰ ਕਰ ਦਿਓ। ਨੌਵੇਂ ਪਾਤਸ਼ਾਹ ਜਦੇ ਦਿੱਲੀ ਨੂੰ ਗਿਆ, ਚਾਂਦਣੀ ਚੌਕ ਨੂੰ ਨੌਵੇਂ ਪਾਤਸ਼ਾਹ ਇੱਥੇ ਪਹਿਲਾਂ ਆ ਕੇ ਇੱਕ ਰਾਤ ਕੱਟ ਕੇ ਗਿਆ, ਫਿਰ ਚਾਂਦਣੀ ਚੌਕ ਗਿਆ, ਮਹਾਰਾਜ ਦਾ ਜਿਹੜਾ ਸਰੀਰ ਕਲਮ ਹੋਇਆ। ਤੇ ਅੱਠਵੇਂ ਪਾਤਸ਼ਾਹ ਚੇਤਕ ਦੀ ਬਿਮਾਰੀ ਸੀ, ਉਹ ਵੀ ਆ ਕੇ ਗਏ ਇੱਥੇ। ਸੱਤਵੇਂ ਪਾਤਸ਼ਾਹ ਵੀ ਇੱਥੇ ਆ ਕੇ ਗਿਆ। ਪੰਜ ਪਾਤਸ਼ਾਹਾਂ ਦਾ ਇਤਿਹਾਸ ਆ ਇੱਥੇ ਦਾ, ਭਾਈ ਕਾਹਨ ਸਿੰਘ ਨਾਭਾ ਮਹਾਨ ਕੋਈ ਗ੍ਰੰਥ ਆ, ਇਹਦੇ ਵਿੱਚ ਅਸੀਂ ਖੋਜ ਕਰ ਸਕਦੇ ਹਾਂ। ਸੰਗਤ ਜੀ ਆਇਆ ਕਰੋ ਇੱਥੇ, ਦਰਸ਼ਨ ਮੇਲੇ ਕਰਕੇ ਜ਼ਰੂਰ ਜਾਇਆ ਕਰੋ। ਤੁਹਾਨੂੰ ਪਤਾ ਨਹੀਂ ਅਸੀਂ ਇੱਥੇ ਨਿਸ਼ਕਾਮ ਸੇਵਾ ਕਰਦੇ ਲੁਧਿਆਣੇ ਦੇ ਆ, ਜਿੱਥੇ ਅਸੀਂ ਇੱਥੇ ਕੁਛ ਨਹੀਂ ਸੀ, ਇਤਿਹਾਸ ਸਾਂਭਦੇ ਫਿਰਦੇ ਹਾਂ ਅਸੀਂ। ਸਾਂਭ ਲਓ ਇਤਿਹਾਸ, ਤੁਹਾਡੇ ਸਾਹਮਣੇ ਬਾਲੇ ਬਦਲੇ ਹੋਏ, ਅਸੀਂ ਆਪ ਬਦਲਿਆ, ਬਾਈ ਦੇ ਵਿੱਚ ਖੁੱਲਿਆ ਇਹ। ਤੇ ਨਿਸ਼ਕਾਮ ਸੇਵਾ ਕਰਦੇ ਆ। ਜੇ ਇਹਨਾਂ ਨਾਲ ਵੀ ਕੋਈ, ਕਿਉਂਕਿ ਮੇਰੇ ਬੱਚੇ ਵੀ ਆ, ਕੋਈ ਪੈਸਾ ਦੇਣਾ ਹੁੰਦਾ ਦੇ ਸਕਦਾ, ਦਸਵੰਧ ਤੱਕ ਵੀ ਦੇ ਸਕਦੇ ਆ। ਪੈਸਾ ਉੱਥੇ ਦਿਓ ਜਿੱਥੇ ਲੱਗਦਾ, ਉੱਥੇ ਦਿਓ, ਕਿਉਂ ਤੇ ਜਿੱਥੇ ਲੱਗਦਾ ਹੈ। ਇਸ ਕਰਕੇ ਇੱਥੇ ਲੱਗਦਾ ਵੀ ਆ, ਬਾਹਰ ਲੰਗਰ ਲੱਗਿਆ, ਚਾਹ ਦਾ ਜ਼ਿਆਦਾ ਮਰਜ਼ੀ ਛਕ ਸਕਦੇ ਆ। ਤੇ ਇੱਥੇ ਫਤਿਹ ਬੁਲਾਓ, ਹਿੱਸਾ ਜ਼ਰੂਰ ਪਾ ਕੇ ਜਾਇਆ ਕਰੋ ਮਾਇਆ 'ਚ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਨ ਲੰਘ ਜੀ, ਉਹ ਵੀ ਆ ਫੜ
ਸੰਗਤ ਜੀ, ਇਸ ਵੀਡੀਓ ਨੂੰ, ਇਸ ਇਤਿਹਾਸ ਨੂੰ ਹੋਰ ਵੀ ਸੰਗਤਾਂ ਤੱਕ ਜ਼ਰੂਰ ਸ਼ੇਅਰ ਕਰਿਓ ਜੀ।
ਸੰਸਕਾਰ, ਹਾਂਜੀ ਹਾਂ, ਸੰਸਕਾਰ ਉੱਥੇ ਕੀਤਾ ਜੇ ਸ਼ਹੀਦ ਰੱਖੀ ਹੋਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂ ਹਾਂ, ਸ਼ਹੀਦ।